ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਪੁੱਛ ਅੱਜ ਮੈਂ ਪੁੱਜਾ ਆ ਰਾਂਸਾਂ ਸੀ ਲਾਗੇ, ਕਿੱਥੇ ਬੰਨ ਲਾਗੇ ਸੋਨੀਆ ਗਾਂਧੀ ਇਹਨਾਂ ਦੇ ਕੋਲ। ਨਹੀਂ, ਭੁਲੇਖਾ ਲੱਗ ਗਿਆ। ਚਲੋ ਕੋਈ ਗੱਲ ਨਹੀਂ, ਕਿੱਦਣ ਕੋ ਕਿੱਦਣ ਕੋ ਹੋ ਜੂਗਾ। ਸੋਨੀਆ ਮਾਨ ਜੀ, ਤੁਹਾਨੂੰ ਪਤਾ ਬਹੁਤ ਵੱਡੀ ਗਾਇਕ ਹੈ ਪੰਜਾਬ 'ਚ।
ਗਾਇਕ ਨਹੀਂ, ਐਕਟਰ।
ਜੋ ਮਰਜ਼ੀ ਹੋ, ਕਿੱਦਣ ਕੋ ਕਿੱਦਣ ਕੋ ਕਰਾਓ। ਇਹਨਾਂ ਦੀਆਂ ਬਹੁਤ ਵੱਡੀਆਂ ਫਿਲਮਾਂ ਆਈਆਂ, ਤੁਸੀਂ ਸੁਣੀਆਂ ਆ ਬਹੁਤ ਜ਼ਿਆਦੀਆਂ, ਤੇ ਬਹੁਤ ਵੱਡੇ ਗੀਤਾਂ 'ਚ ਆਏ। ਮੂਸੇ ਵਾਲੇ ਦੇ ਨਾਲ ਪ- ਗੀਤ ਆਇਆ ਇਹਨਾਂ ਦਾ ਬਹੁਤ ਵਧੀਆ। ਅੱਜ ਮੈਨੂੰ ਪਤਾ ਲੱਗਾ, ਮੈਂ ਇਹਨਾਂ ਨੂੰ ਮਿਲ ਕੇ ਆਇਆ ਅੱਜ, ਇਹਨਾਂ ਨੂੰ ਖੁਦ ਉੱਥੇ ਗਿਆ ਤੇ ਬੜਾ ਇਹਨਾਂ ਨੇ ਹਲਕੇ ਦੀ ਸੇਵਾ ਚਲੋ ਬਹੁਤ ਕੀਤੀ ਆ। ਚਲੋ ਇਸ ਤਰ੍ਹਾਂ ਹੀ ਬਾਬਾ ਬੁੱਢਾ ਸਾਹਿਬ ਮਿਹਰ ਕਰੇ, ਇਸ ਤਰ੍ਹਾਂ ਸੇਵਾ ਹਲਕੇ ਦੀ ਕਰਦੇ ਰਹਿਣ ਤੇ ਹਲਕੇ ਦੀ ਕਿਹੜੀ ਸੇਵਾ ਕਰਦੇ ਆਪੇ ਗੁਰੂ ਮੇਰੇ ਹਿਸਾਬ ਨਾਲ ਕਿਹੜੇ ਹਲਕੇ ਦੇ ਲੋਕ ਆ, ਉਹ ਜ਼ਰੂਰ ਮੌਕਾ ਦੇਣਗੇ। ਸਮਾਂ ਲੱਗ ਜਾਂਦਾ, ਮੌਕਾ ਜ਼ਰੂਰ ਦੇਣਗੇ। ਤੇ ਮੈਨੂੰ ਲੱਗਦਾ ਪਿੱਛੇ ਬੰਨ ਟੁੱਟਾ ਸੀ ਤੇ ਭੈਣ ਜੀ ਇਹਨਾਂ ਨੇ ਕੁਝ ਕਹਿ ਦਿੱਤਾ ਸੀ ਤੇ ਯਾਰ ਆ ਬ- ਇੱਥੇ ਕੋਈ ਤੋੜਾ ਦਓ। ਕੋਈ ਏਡੀ ਵੱਡੀ ਗੱਲ ਨਹੀਂ ਹਰੀ, ਮੈਂ ਪੁੱਛਣ ਆਇਆ ਕੀ ਚੱਕਰ ਹੀ ਕਹਾਣੀ ਦਾ। ਹਾਂ, ਭੈਣ ਜੀ ਹਰੀ ਕਹਿੰਦੇ ਸੰਘਾ ਸਾਹਿਬ ਚੱਲਦਾ ਰਹਿੰਦਾ ਆ, ਕਿੱਦਣ ਕਹੋ ਕਿੱਦਣ ਕਹੋ, ਉਦਣ ਹੀ ਕਹੋ। ਠੀਕ ਹੈ ਨਾ? ਕਭੀ ਨਹੀਂ ਬਾਹੂ ਪਿੰਡ ਨਹੀਂ ਪਾਉਣੀ, ਪਿੰਡ ਨਹੀਂ ਪਾਉਣੀ, ਪਿੰਡ ਨਹੀਂ ਪਾਉਣੀ, ਕੁਛ ਨਹੀਂ ਲਾਉਣਾ, ਸਾਦੀ ਲੱਗਦੀ ਬਹੁਤ ਪਿਆਰੀ। ਭੈਣ ਜੀ ਹਰੀ ਪਿੰਡ ਨਹੀਂ ਪਾਉਂਦੇ, ਪੰਜਾਬੀ ਸੂਟ ਪਾ ਕੇ ਰੱਖਦੇ ਆ। ਕਭੀ ਨਹੀਂ ਬਾਹੂ, ਕਭੀ ਨਹੀਂ ਬਾਹੂ, ਕਭੀ ਨਹੀਂ ਬਾਟਰਾ ਬਾਹੂ। ਠੀਕ ਹੈ ਨਾ? ਤੇ ਬਹੁਤ ਵਧੀਆ। ਤੇ ਭੈਣ ਜੀ ਹਰੀ ਤੇ ਚਲੋ ਹਲਕੇ ਚ ਡਏ ਆ।